ਤੇਰੀ ਚੰਗੀ ਸਿਹਤ ਨਾ ਰਹਿੰਦੀ ਤੇਰੀ, ਹੋ ਗਈ ਉਮਰ ਵਡੇਰੀ, ਖੂਹ ਤੇ ਟਿਕਾਣਾ ਕਰਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਬਾਪੂ ਪਹਿਲਾਂ ਛੱਲੀਆਂ ਵੱਢੀਏ, ਪਰ ਰਲ ਕੇ ਹੱਥੋਂ ਹੱਥੀਂ ਕੱਢੀਏ, ਪੰਡਾਂ ਚੱਕ ਗੱਡੇ ਤੇ ਲੱਦੀਏ, ਤੂੰ ਪੰਡ ਨੂੰ ਹੱਥ ਪਵਾਈ ਜਾ, ਗੱਡੇ ਤੇ ਨਾ ਚੜ੍ਹਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਬਾਪੂ ਰੱਖਣਾ ਤੈਨੂੰ ਸੁਕਾਲਾ, ਔਖਾ ਕੰਮ ਹਲਾਂ ਦਾ ਬਾਹਲਾ, ਸੁਹਾਗਾ ਚੱਕ ਕੇ ਟੱਪੇਂ ਖਾਲਾ, ਉੱਥੇ ਤਿਲਕਣ ਹੁੰਦੀ ਆ, ਪੈਰ ਸੰਭਲ ਕੇ ਧਰਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਕਹਿੰਦਾ ਰੱਖਣਾ ਤੈਨੂੰ ਸੁਕਾਲਾ, ਔਖਾ ਕੰਮ ਹਲਾਂ ਦਾ ਬਾਹਲਾ, ਸੁਹਾਗਾ ਚੱਕ ਕੇ ਟੱਪੇਂ ਖਾਲਾ, ਉੱਥੇ ਤਿਲਕਣ ਹੁੰਦੀ ਆ, ਜ਼ਰਾ ਪੈਰ ਸੰਭਲ ਕੇ ਧਰਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਉੱਥੇ ਸੁਹਾਗੇ ਨੂੰ ਪੜਾ ਕੇ ਪੱਠੇ ਵੱਢਣੇ ਛੇਤੀ ਆ ਕੇ, ਸਿੱਟੀਂ ਗੇੜੀ ਮੂਹਰੇ ਲਿਆ ਕੇ, ਢੱਕਣ ਟੁੱਟਿਆ ਗੇੜੀ ਦਾ, ਹੱਥੀਂ ਕੁਤਰਾ ਕਰਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਬਾਪੂ ਕਮਾਦੀ ਪੀੜਨ ਦਾ ਹੁਣ ਵੇਲਾ, ਬਾਹਲਾ ਪਾਉਣਾ ਨਹੀਂ ਝਮੇਲਾ, ਆਪਾਂ ਲਾਉਣਾ ਨਹੀਂ ਕੋਈ ਛੇਲਾ, ਗੰਨੇ ਅੱਠ ਕੁ ਮੱਟੀਆਂ ਦੇ ਕੱਲਾ ਵੱਢ ਵਿੱਚ ਘੜਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਬਾਪੂ ਪੈਣ ਲੱਗੀ ਹੁਣ ਵਾਢੀ, ਕੀ ਆ ਨੀਤ ਸਾਡੀ, ਲਾਵਾ ਲਾਉਣ ਦੀ ਨੀਤ ਨਾ ਇੱਕ ਸਾਡੀ, ਅਸੀਂ ਚੱਕ ਕਲਾਵੇ ਪਾਵਾਂਗੇ, ਤੂੰ ਬੇਲ ਭਰੀ ਦੀ ਫੜਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਗਾਹੁਣੀ ਨਾਲ ਫੜੇ ਦੇ ਹਾੜੀ, ਤੂੜੀ ਹੁੰਦੀ ਮਸ਼ੀਨ ਦੀ ਮਾੜੀ, ਜਾਂਦੀ ਦਾਣੇ ਪਾੜੀ, ਪੈਲੀਂ ਘੁੰਨ ਕੇ ਬਹਿ ਜਾਈਂ ਛਾਵੇਂ, ਐਵੇਂ ਨਾ ਧੁੱਪੇ ਸੜਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਬਾਪੂ ਕਾਹਤੇ ਬੈਠਾ ਚੁੱਪ, ਉੱਤੋਂ ਹੁੰਦੀ ਜਾਂਦੀ ਆ ਧੁੱਪ, ਆਪਾਂ ਬੰਨ੍ਹ ਲਈਏ ਹੁਣ ਕੁੱਪ, ਤੰਗੜ ਚੱਕ ਕੇ ਤੂੜੀ ਦਾ, ਪੌੜੀ ਸਹਿਜ ਸਹਿਜ ਨਾਲ ਚੜ੍ਹਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ ਕਰਿਆ ਕਰ। ਕਹਿੰਦਾ ਬਾਪੂ ਚਾਦਰ ਤੇਰੀ ਪਾਟੀ ਜਾਣੇ ਸੀ ਪੱਪੂ ਦੀ ਆਂਟੀ, ਉੱਤੇ ਜਾ ਕੇ ਲਵਾ ਲਾ ਟਾਕੀ, ਮੁੜ ਕੇ ਖੂਹ ਨੂੰ ਛੇਤੀ ਆ ਜਾਈਂ, ਥੁੱਕ ਥੁੱਕ ਕੇ ਨਾ ਵਿਹੜਾ ਭਰਿਆ ਕਰ। ਕੰਮ ਕਾਰ ਨਹੀਂ ਕਰਨਾ ਬਾਪੂ, ਜੈਂਟਲਮੈਨੀ। ਇਹ ਬਾਪੂ ਦੀ।